ਜਿਸ ਤਰ੍ਹਾਂ ਅਸੀਂ ਗੁਰੂ ਘਰ ਦੇ ਵਿੱਚੋਂ ਕੜਾਹ ਪ੍ਰਸ਼ਾਦ ਪ੍ਰਾਪਤ ਕਰਦੇ ਆ ਨਾ, ਦੇਗ ਪ੍ਰਾਪਤ ਕਰਦੇ ਆ, ਇਸ ਤਰ੍ਹਾਂ ਸਾਰੇ ਸਿੰਘ ਉਹ ਗੁੜ ਵਾਲੇ ਮਿੱਠੇ ਚੌਲਾਂ ਦਾ ਤੇ ਚੂਰਮੇ ਦਾ ਪ੍ਰਸ਼ਾਦ ਪ੍ਰਾਪਤ ਕਰਦੇ ਆ। ਜਿਹਦੇ ਬੁੱਕ ਦੇ ਵਿੱਚ ਜਿਹਦੇ ਬੁੱਕ ਦੇ ਵਿੱਚ ਆਉਂਦਾ ਚੂਰਮਾ, ਉਹ ਜਪਦਾ ਏ ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ, ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ। ਜਿਹਦੇ ਬੁੱਕ ਦੇ ਵਿੱਚ ਆਉਂਦੇ ਗੁੜ ਵਾਲੇ ਮਿੱਠੇ ਚੌਲ, ਉਹ ਜਪਦਾ ਏ ਸ਼ਰਧਾ ਤੇ ਭਾਵਨਾ ਦੇ ਨਾਲ ਧੰਨ ਧੰਨ ਅਕਾਲੀ ਬਾਬਾ ਫਤਿਹ ਸਿੰਘ ਸਾਹਿਬ। ਬਾਬਾ ਫਤਿਹ ਸਿੰਘ ਸਾਹਿਬ ਮਹਾਕਾਲ ਜੀ ਦਾ ਨਾਮ ਧਿਆਇਆ ਜਾਂਦਾ ਹੈ। ਚਾਰੋਂ ਸਾਹਿਬਜ਼ਾਦਿਆਂ ਦਾ ਰੂਪ ਸਮਝ ਕੇ ਸਾਰਿਆਂ ਦੇ ਵਿੱਚ ਉਹ ਪ੍ਰਸ਼ਾਦ ਵਰਤਾਇਆ ਜਾ ਰਿਹਾ ਏ। ਸਾਰੇ ਸਿੰਘਾਂ ਦੇ ਵਿੱਚ ਪ੍ਰਸ਼ਾਦ ਵਰਤਾਉਣ ਦੇ ਨਾਲ ਥੋੜੇ ਜਿਹੇ ਬਾਟੇ ਦੇ ਵਿੱਚ ਚੌਲ ਬਚ ਗਏ ਆ ਤੇ ਥੋੜਾ ਜਿਹਾ ਬਚ ਗਿਆ ਚੂਰਮਾ, ਤੇ ਵਰਤਾਵੇ ਦੇ ਵਜੋਂ ਸਿੰਘ ਰਹਿ ਗਿਆ ਗੁਰਮੁਖੋ ਇੱਕ। ਹੁਣ ਉਸ ਸਿੰਘ ਦੇ ਹਿੱਸੇ ਬਾਟੇ ਦੇ ਵਿੱਚੋਂ ਦੋਨੇ ਪ੍ਰਸ਼ਾਦ ਆਉਂਦੇ ਆ ਤੇ ਮਾਤਾ ਸਾਹਿਬ ਕੌਰ ਜੀ ਹੁਣ ਉਹਨੂੰ ਵਰਦਾਨ ਦਿੰਦੇ ਆ, ਪੁੱਤਰਾ ਤੇਰੇ ਹਿੱਸੇ ਦੇ ਵਿੱਚ ਚਮਕੌਰ ਗੜੀ ਦੀ ਦ੍ਰਿੜਤਾ ਤੇ ਸਰਹਿੰਦ ਦੀਆਂ ਨੀਹਾਂ ਦਾ ਸਿਦਕ ਆਇਆ ਹੈ ਤੇ ਤੇਰੇ ਤੇਰੇ ਵਾਸਤੇ ਬੜੇ ਮਾਣ ਵਾਲੀ ਗੱਲ ਆ। ਤੇ ਉਹ ਸਿੰਘ ਪਿਆਰ ਦੇ ਨਾਲ ਚਾਰੋਂ ਸਾਹਿਬਜ਼ਾਦਿਆਂ ਦਾ ਨਾਮ ਧਿਆ ਕਰਕੇ ਤੇ ਮਾਤਾ ਜੀ ਨੂੰ ਬੇਨਤੀ ਕਰਦਾ, ਮਾਤਾ ਜੀ ਮੈਂ ਆਪ ਜੀ ਦਾ ਨਾਦੀ ਪੁੱਤਰ ਖਾਲਸਾ ਹਾਂ, ਇਹ ਸੀਸ ਆਪ ਜੀ ਦਾ ਏ, ਜਿੱਥੇ ਚਾਹੋ ਵਰਤ ਸਕਦੇ ਹੋ, ਬਾ ਸ਼ਰਤ ਕਿ ਤੁਸੀਂ ਮੇਰੇ ਆਪ ਅੰਗ ਸੰਗ ਸਹਾਈ ਹੋ ਕੇ ਸੇਵਾਵਾਂ ਕਰਵਾਉਣੀਆਂ। ਹੁਣ ਉਹ ਸਿੰਘ ਕੌਣ ਆ? ਉਹ ਸਿੰਘ ਆ ਗੁਰਮੁਖੋ ਅਸਲ ਵਿੱਚ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਦੇ ਵਿਸਥਾਰ ਦੇ ਰੂਪ ਦੇ ਵਿੱਚ ਗਿਆਨੀ ਬੇਅੰਤਾ ਸਿੰਘ ਜੀ ਹੋਣਾ ਨੇ ਬੜੀ ਸੁਹਿਰਦਤਾ ਦੇ ਨਾਲ ਆਪ ਜੀ ਨੂੰ ਸਮਝਾਉਣਾ ਕੀਤਾ ਏ। ਉਸ ਬ੍ਰਹਮ ਗਿਆਨੀ ਦਾ ਨਾਮ ਆ ਗੁਰਮੁਖੋ ਬਾਬਾ ਦੀਪ ਸਿੰਘ ਸਾਹਿਬ।